ਧੰਨ ਗੁਰੂ ਰਾਮਦਾਸ ਸੱਚਾ ਪਾਤਸ਼ਾਹ, ਮਿਹਰ ਕਰੋ, ਕਿਰਪਾ ਕਰੋ। ਗੁਰੂ ਰਾਮਦਾਸ ਜੀ ਦੀ ਜਿੰਨੀ ਵੀ ਵਡਿਆਈ ਕੀਤੀ ਜਾਏ ਬਹੁਤ ਥੋੜ੍ਹੀ ਹੈ। ਉਹ ਸ਼ਬਦ ਸਾਡੇ ਕੋਲ ਨਹੀਂ ਹੈਗੇ ਜਿੰਨਾ ਅਸੀਂ ਬਾਬਾ ਜੀ ਦੀ ਵਡਿਆਈ ਕਰ ਸਕੀਏ। ਸਾਧ ਸੰਗਤ ਜੀ, ਇੱਕ ਵਾਰੀ ਕੁਛ ਗੁਰਸਿੱਖ ਦੁਕਾਨਦਾਰ ਬਾਬਾ ਜੀ ਕੋਲ ਆਏ। ਆ ਕੇ ਬਾਬਾ ਜੀ ਦੇ ਅੱਗੇ ਹੱਥ ਜੋੜੇ, ਨਮਸਕਾਰ ਕੀਤੀ ਤੇ ਕਹਿਣ ਲੱਗੇ, ਬਾਬਾ ਜੀ, ਸਾਨੂੰ ਕੋਈ ਇਸ ਤਰ੍ਹਾਂ ਦਾ ਉਪਾਅ ਦੱਸੋ ਕਿ ਸਾਡੇ ਦੁਕਾਨਦਾਰੀ ਚੱਲਦੀ ਰਹੇ, ਘਰ 'ਚ ਗਰੀਬੀ ਨਾ ਆ ਜਾਵੇ। ਮਹਾਰਾਜ ਜੀ, ਅਸੀਂ ਤੇ ਰੱਜ ਕੇ ਰੋਟੀ ਖਾਈਏ ਹੀ, ਜਿਹੜਾ ਕੋਈ ਸਾਡੇ ਘਰ ਸਾਧੂ ਆਏ, ਕੋਈ ਪ੍ਰਾਹੁਣਾ ਆਵੇ, ਉਹ ਵੀ ਭੁੱਖਾ ਨਾ ਜਾਏ, ਸਾਡੇ 'ਤੇ ਇੰਨੀ ਕਿਰਪਾ ਕਰ ਦਿਓ। ਗੁਰੂ ਰਾਮਦਾਸ ਜੀ ਬੋਲੇ, ਦੇਵੋ ਦਸਵੰਧ ਗੁਰਮਤਿ ਸਦਾ, ਦਰਦ ਸਦਨ ਨਾ ਕਦਾ। ਗੁਰੂ ਜੀ ਕਹਿਣ ਲੱਗੇ, ਭਾਈ ਤੁਸੀਂ ਹਮੇਸ਼ਾ ਦਸਵੰਧ ਕੱਢੋ। ਜਦ ਤੁਸੀਂ ਦਸਵੰਧ ਕੱਢੋਗੇ ਇਮਾਨਦਾਰੀ ਨਾਲ ਤੇ ਤੁਹਾਡੇ ਘਰ ਕਦੀ ਗਰੀਬੀ ਨਹੀਂ ਆਏਗੀ। ਸਾਧ ਸੰਗਤ ਜੀ, ਦਸਵੰਧ ਸਾਨੂੰ ਜ਼ਰੂਰ ਕੱਢਣਾ ਚਾਹੀਦਾ ਆ, ਚਾਹੇ ਸਾਡੀ ਕਮਾਈ ਜ਼ਿਆਦਾ ਹੋਵੇ ਚਾਹੇ ਥੋੜ੍ਹੀ ਹੋਵੇ। ਜਦ ਅਸੀਂ ਸਾਧ ਸੰਗਤ ਜੀ ਦਸਵੰਧ ਕੱਢਣ ਲੱਗ ਜਾਂਦੇ ਹਾਂ ਤੇ ਸਾਡੀ ਥੋੜ੍ਹੀ ਜਿਹੀ ਕਮਾਈ ਵਿੱਚੋਂ ਵੀ ਬਾਬਾ ਜੀ ਇੰਨੀ ਬਰਕਤ ਪਾ ਦਿੰਦੇ ਆ ਕਿ ਉੱਥੋਂ ਆਪ ਜੀ ਬਚਤ ਵੀ ਕਰ ਸਕਦੇ ਆ। ਇਹ ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਇੰਨੀ ਹੋ ਜਾਂਦੀ ਆ ਕਿ ਦਸਵੰਧ ਕੱਢਣ ਨਾਲ ਹੀ ਆਪ ਜੀ ਦੇ ਘਰ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਆ। ਉਹ ਜਿਹੜੇ ਦੁਕਾਨਦਾਰ ਆਏ ਹੋਏ ਸੀਗੇ, ਕਹਿਣ ਲੱਗੇ, ਬਾਬਾ ਜੀ, ਦਸਵੰਧ ਅਸੀਂ ਰੋਜ਼ ਦਾ ਰੋਜ਼ ਹੀ ਕੱਢ ਦਿੰਦੇ ਹੈਗੇ ਆ। ਅਸੀਂ ਇੱਕ ਅਲੱਗ ਆਪਣਾ ਜਗ੍ਹਾ ਬਣਾਈ ਹੋਈ ਆ, ਅਸੀਂ ਉੱਥੇ ਉਹ ਦਸਵੰਧ ਕੱਢ ਕੇ ਰੱਖ ਦਿੰਦੇ ਹਾਂ ਅਤੇ ਜਿਹਨੂੰ ਵੀ ਜ਼ਰੂਰਤ ਹੁੰਦੀ ਆ, ਜ਼ਰੂਰਤਮੰਦ ਜਿਹੜੇ ਹੁੰਦੇ ਆ, ਅਸੀਂ ਉਹ ਦਸਵੰਧ ਜਿਹੜਾ ਆ ਉਹਨਾਂ 'ਤੇ ਖਰਚ ਕਰ ਦਿੰਦੇ ਹਾਂ। ਸਾਧ ਸੰਗਤ ਜੀ, ਇਹ ਚਾਰੇ ਹੀ ਜਿਹੜੇ ਬਾਬਾ ਜੀ ਕੋਲ ਆਏ ਸੀਗੇ, ਇਤਿਹਾਸ 'ਚ ਉਹਨਾਂ ਦੇ ਨਾਮ ਵੀ ਦਰਜ ਹੈਗੇ ਆ। ਜੇ ਅਸੀਂ ਇਮਾਨਦਾਰੀ ਨਾਲ ਦਸਵੰਧ ਕੱਢਦੇ ਹਾਂ ਅਤੇ ਬਾਬਾ ਜੀ ਸਾਨੂੰ ਚੌਗਣਾ ਕਰਕੇ ਸਾਨੂੰ ਉਹਦਾ ਫਲ ਦਿੰਦੇ ਹੈਗੇ ਆ, ਚੌਗਣੀ ਸਾਡੇ ਘਰ 'ਚ ਬਰਕਤ ਪਾ ਦਿੰਦੇ ਹੈਗੇ ਆ। ਦਸਵੰਧ ਦੇ ਪੈਸੇ ਨਾਲ ਅਸੀਂ ਭੁੱਖਿਆਂ ਨੂੰ ਰੋਟੀ ਖਵਾ ਦਈਏ, ਜਿਹਨਾਂ ਕੋਲ ਕੱਪੜਾ ਨਹੀਂ ਉਹਨਾਂ ਨੂੰ ਕੱਪੜਾ ਲੈ ਦਈਏ, ਜੇ ਕਿਸੇ ਬੱਚੇ ਦੀ ਸਕੂਲ ਦੀ ਫੀਸ ਦੇਣ ਵਾਲੀ ਆ ਉਹਨਾਂ ਦੀ ਫੀਸ ਦੇ ਜਾਈਏ, ਜੇ ਕਿਸੇ ਨੂੰ ਦਵਾਈ ਚਾਹੀਦੀ ਆ, ਇਲਾਜ ਚਾਹੀਦਾ, ਉਹਦਾ ਇਲਾਜ ਕਰਵਾ ਦਈਏ। ਦਸਵੰਧ ਸਾਡਾ ਇਹ ਹੀ, ਅਸੀਂ ਦਸਵੰਧ ਨੂੰ ਇਸੇ ਤਰ੍ਹਾਂ ਵਰਤਦੇ ਰਹੀਏ ਅਤੇ ਗੁਰੂ ਰਾਮਦਾਸ ਜੀ ਦੀਆਂ ਖੁਸ਼ੀਆਂ ਲੈਂਦੇ ਰਹੀਏ। ਇਹ ਦਸਵੰਧ ਦੀ ਪ੍ਰਥਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਟਾਈਮ 'ਤੇ ਸੀਗੀ। ਤਦ ਮਸੰਦ ਜਿਹੜੇ ਸੀਗੇ ਉਹ ਦਸਵੰਧ ਲੈਣ ਜਾਇਆ ਕਰਦੇ ਸੀਗੇ।
ਇੱਕ ਮਸੰਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਆਪਣਾ ਇਕੱਠਾ ਕਰਕੇ ਦਸਵੰਧ ਲੈ ਕੇ ਆਇਆ ਕਸ਼ਮੀਰ ਤੋਂ। ਉਹਨੇ ਆਪਣੇ ਲੱਕ ਨਾਲ ਥੈਲੀ ਬੰਨ੍ਹੀ ਹੋਈ ਸੀ ਦਸਵੰਧ ਵਾਲੀ। ਉੱਥੇ ਜਿੰਨੇ ਵੀ ਮਸੰਦ ਆਏ ਸੀਗੇ, ਸਭ ਆਪਣੇ ਆਪਣੇ ਸ਼ਹਿਰਾਂ ਨਗਰਾਂ ਚੋਂ ਦਸਵੰਧ ਲੈ ਕੇ ਆਏ ਹੋਏ ਸੀਗੇ। ਸਾਰੇ ਆਪਣਾ ਆਪਣਾ ਦਸਵੰਧ ਗੁਰੂ ਜੀ ਦੇ ਅੱਗੇ ਭੇਟਾ ਕਰੀ ਜਾਂਦੇ ਸੀਗੇ। ਜਦ ਉਹਦੀ ਵਾਰੀ ਆਈ ਤੇ ਉਹਨੇ ਸਵਾ ਰੁਪਈਆ ਅੱਗੇ ਰੱਖ ਦਿੱਤਾ। ਬਾਕੀ ਮਸੰਦ ਬੜੇ ਹੈਰਾਨ ਹੋਏ ਕਿ ਉੱਥੇ ਤੇ ਇੰਨੀ ਕਮਾਈ ਹੈਗੀ ਆ, ਇੰਨਾ ਦਸਵੰਧ ਮਿਲਦਾ ਹੈਗਾ ਆ ਤੇ ਇਹ ਸਵਾ ਰੁਪਈਆ ਭੇਟ ਕਰ ਰਿਹਾ ਆ। ਗੁਰੂ ਹਰਗੋਬਿੰਦ ਸਾਹਿਬ ਜੀ ਹੱਸ ਕੇ ਕਹਿੰਦੇ, ਇਹਦਾ ਦਸਵੰਧ ਤੇ ਮੈਨੂੰ ਨਾਲ ਨਾਲ ਹੀ ਪਹੁੰਚਦਾ ਰਿਹਾ ਆ। ਉਹਨਾਂ ਨੇ ਉਹ ਥੈਲੀ ਲਈ ਤੇ ਮਸੰਦ ਦੇ ਲੱਕ ਨਾਲ ਬੰਨ੍ਹ ਦਿੱਤੀ ਤੇ ਕਹਿਣ ਲੱਗੇ, ਅੱਜ ਤੋਂ ਇਹ ਥੈਲੀ ਦਾ ਨਾਮ ਅਖੁੱਟ ਖਜ਼ਾਨਾ ਹੈ। ਤੇ ਕਹਿਣ ਲੱਗੇ, ਜਿਵੇਂ ਕਸ਼ਮੀਰ 'ਚ ਸਫਲਾ ਕੀਤਾ ਖਜ਼ਾਨਾ, ਇਸ ਤਰ੍ਹਾਂ ਹੀ ਖਜ਼ਾਨੇ ਨੂੰ ਸਫਲਾ ਕਰਦੇ ਰਹੋ। ਗੁਰੂ ਹਰਗੋਬਿੰਦ ਸਾਹਿਬ ਜੀ ਮਸੰਦ ਨੂੰ ਕਹਿਣ ਲੱਗੇ, ਤੁਸੀਂ ਦੱਸੋ ਸਾਰਿਆਂ ਨੂੰ ਕਿ ਖਜ਼ਾਨਾ ਕਿਸ ਤਰ੍ਹਾਂ ਸਫਲ ਕੀਤਾ ਹੈ, ਮੈਨੂੰ ਇਹ ਦਸਵੰਧ ਕਿਸ ਤਰ੍ਹਾਂ ਦਿੱਤਾ ਹੈ। ਮਸੰਦ ਨੇ ਹੱਥ ਜੋੜ ਲਏ ਬਾਬਾ ਜੀ ਦੇ ਅੱਗੇ, ਕਹਿਣ ਲੱਗਾ, ਸੱਚੇ ਪਾਤਸ਼ਾਹ, ਆਪ ਜੀ ਜਾਣੀ ਜਾਣ ਹੋ ਸਭ ਕੁਛ, ਬਾਕੀ ਸਾਰੇ ਮਸੰਦਾਂ ਦੀ ਸ਼ੰਕਾ ਦੂਰ ਕਰਨੀ ਹੈ। ਕਸ਼ਮੀਰ ਵਿੱਚ ਕਾਲ ਪੈ ਗਿਆ, ਦੁਨੀਆ ਕੁਰਲਾਉਣ ਲੱਗ ਗਈ, ਰੋਟੀ ਤੋਂ ਮੁਹਤਾਜ ਹੋ ਗਈ। ਮਹਾਰਾਜ ਜੀ, ਆਪ ਤੇ ਕਣ ਕਣ ਦੇ ਵਿੱਚ ਹੈਗੇ ਹੋ। ਐਸੇ ਵਾਸਤੇ ਜਿੰਨੀ ਵੀ ਮਾਇਆ ਸੀਗੀ, ਮੈਂ ਸਾਰੀ ਦੇ ਉੱਥੇ ਲੰਗਰ ਲਗਾ ਦਿੱਤੇ। ਮਸੰਦ ਕਹਿਣ ਲੱਗਾ, ਮਹਾਰਾਜ ਜੀ, ਮੀਰੀ ਪੀਰੀ ਵਾਲਿਓ, ਮੈਂ ਆਪ ਜੀ ਦਾ ਹੀ ਧਿਆਨ ਤੇ ਧਰਿਆ ਤੇ ਮੈਂ ਦਸਵੰਧ ਉੱਥੇ ਜਿਹਨੂੰ ਜਿਸ ਚੀਜ਼ ਦੀ ਲੋੜ ਸੀ ਦਿੰਦਾ ਰਿਹਾ ਲੈ ਕੇ। ਜੇ ਕਿਸੇ ਦੇ ਘਰ ਵਿਆਹ ਰੱਖਿਆ ਸੀਗਾ, ਉਹਦੇ ਵਿਆਹ ਦੇ ਕਾਰਜ ਪੂਰੇ ਕਰ ਦਿੱਤੇ। ਜੇ ਕਿਸੇ ਦੇ ਘਰ ਬੱਚਾ ਪੈਦਾ ਹੋਇਆ ਤੇ ਉੱਥੇ ਵੀ ਆਪ ਜੀ ਦਾ ਨਾਮ ਲੈ ਕੇ ਜਿਸ ਚੀਜ਼ ਦੀ ਲੋੜ ਸੀਗੀ ਉਹ ਸਾਰੇ ਹੀ ਪੂਰੇ ਕਰ ਦਿੱਤੇ। ਮਹਾਰਾਜ ਜੀ, ਮੈਨੂੰ ਉੱਥੇ ਸਾਰੀ ਜਗ੍ਹਾ ਆਪ ਹੀ ਨਜ਼ਰ ਆ ਰਹੇ ਸੀਗੇ। ਜੋ ਵੀ ਮੈਂ ਕੰਮ ਕਰਦਾ ਸੀਗਾ, ਮੈਨੂੰ ਉੱਥੇ ਆਪ ਹੀ ਨਜ਼ਰ ਆਉਂਦੇ ਸੀਗੇ। ਮੈਨੂੰ ਉੱਥੇ ਹੋਰ ਕੁਛ ਨਜ਼ਰ ਨਹੀਂ ਆਇਆ, ਮਹਾਰਾਜ ਦੇ ਦਰਸ਼ਨ ਹੀ ਹੁੰਦੇ ਰਹੇ। ਮੈਂ ਸਾਰਿਆਂ ਵਿੱਚ ਆਪ ਜੀ ਨੂੰ ਹੀ ਦੇਖਦਾ ਸੀਗਾ। ਮੈਨੂੰ ਇੰਝ ਜਾਪਦਾ ਸੀਗਾ ਕਿ ਸਾਰਿਆਂ ਵਿੱਚ ਆਪ ਹੀ ਵਰਤ ਰਹੇ ਹੋ। ਵਾਹਿਗੁਰੂ। ਸਾਧ ਸੰਗਤ ਜੀ, ਆਪਣੇ ਦਸਵੰਧ ਦੀ ਆਪ ਚੰਗੀ ਤਰ੍ਹਾਂ ਵਰਤੋਂ ਕਰਿਆ ਕਰੋ। ਕਿਸੇ ਗਰੀਬ ਬੱਚੇ ਦੀ ਫੀਸ ਭਰ ਦਿਓ, ਕਿਸੇ ਬੇਟੀ ਵਿਧਵਾ ਦੀ ਬੇਟੀ ਹੈ ਉਹਦੀ ਸ਼ਾਦੀ ਕਰ ਦਿਓ, ਗਰੀਬ ਪਰਿਵਾਰ ਲਈ ਜੇ ਰਾਸ਼ਨ ਪਾਣੀ ਦੀ ਲੋੜ ਹੈ ਉਹਨੂੰ ਰਾਸ਼ਨ ਪਾਣੀ ਲੈ ਦਿਓ, ਜੇ ਕਿਸੇ ਨੂੰ ਦਵਾ ਦਾਰੂ ਦੀ ਜ਼ਰੂਰਤ ਹੈ ਉਹਨੂੰ ਦਵਾ ਲੈ ਦੇਵੋ।
ਕਿਸੇ ਅਪਾਹਿਜ ਦੀ ਮਦਦ ਕਰ ਦਿਓ। ਜੇ ਦਸਵੰਧ ਦੀ ਮਾਇਆ ਨੂੰ ਗਲਤ ਜਗ੍ਹਾ 'ਤੇ ਇਸਤੇਮਾਲ ਕਰਾਂਗੇ ਤੇ ਉਹਦਾ ਵੀ ਲੇਖਾ ਦੇਣਾ ਪੈਂਦਾ ਆ। ਇਸ ਵਾਸਤੇ ਸਾਧ ਸੰਗਤ ਜੀ, ਜਦੋਂ ਦਸਵੰਧ ਕੱਢਦੇ ਹੋ ਤੇ ਉਹਦੀ ਵਰਤੋਂ ਵੀ ਚੰਗੀ ਜਗ੍ਹਾ ਕਰਿਆ ਕਰੋ। ਇਹ ਉਹਨਾਂ ਹੀ ਸੰਗਤਾਂ ਦੀ ਆਸ਼ੀਰਵਾਦ ਹੁੰਦੇ ਆ ਕਿ ਸਾਡੇ ਘਰਾਂ 'ਚ ਜਿਹੜੇ ਦਸਵੰਧ ਕੱਢਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਪੈਂਦੀਆਂ ਆ, ਗਰੀਬੀ ਨਹੀਂ ਆਉਂਦੀ ਹੈਗੀ। ਸਾਰੇ ਹੀ ਕਾਰਜ ਬਾਬਾ ਜੀ ਆਪ ਆ ਕੇ ਸਵਾਰ ਦਿੰਦੇ ਆ, ਉਹਨਾਂ ਦੇ ਕੰਮਕਾਰ ਬਾਬਾ ਜੀ ਆਪ ਚਲਾ ਦਿੰਦੇ ਆ, ਉਹਨਾਂ 'ਤੇ ਮਿਹਰ ਦੀ ਨਜ਼ਰ ਉਹ ਆਪ ਪਾ ਦਿੰਦੇ ਆ। ਇਸ ਵਾਸਤੇ ਦਸਵੰਧ ਸਾਧ ਸੰਗਤ ਜੀ ਜ਼ਰੂਰ ਕੱਢਿਆ ਕਰੋ ਅਤੇ ਉਹਦੀ ਵਰਤੋਂ ਵੀ ਚੰਗੀ ਜਗ੍ਹਾ ਕਰਿਆ ਕਰੋ। ਧੰਨ ਗੁਰੂ ਰਾਮਦਾਸ ਜੀ ਆਪ ਸਾਰਿਆਂ 'ਤੇ ਹੀ ਕਿਰਪਾ ਕਰਨ, ਮਿਹਰ ਭਰਿਆ ਹੱਥ ਰੱਖਣ ਅਤੇ ਆਪ ਜੀ ਦੇ ਘਰਾਂ 'ਚ ਸੁੱਖ ਸ਼ਾਂਤੀ ਵਰਤਾਉਣ। ਆਪ ਜੀ ਦਸਵੰਧ ਕੱਢਦੇ ਰਹੋ ਅਤੇ ਬਾਬਾ ਜੀ ਦੇ ਘਰ ਦੀਆਂ ਖੁਸ਼ੀਆਂ ਲੈਂਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।